ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਵੱਜ ਗਏ ਨੇ ਜੀ, ਦੁਪਹਿਰ ਦਾ ਟਾਈਮ ਹੈ, 3 ਕੁ ਵੱਜ ਗਏ ਨੇ ਤੇ ਹੁਣ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਜ਼ਰੂਰਤ ਹੈ। ਵੀਡੀਓ ਚੰਗੀ ਲੱਗੇ ਜੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਤੁਹਾਨੂੰ ਹੋਰ ਵੀ ਕਰਨੀ ਸੀ ਇੰਸਟਾਗ੍ਰਾਮ ਬਾਰੇ। ਐਕਚੁਅਲੀ ਮੈਂ ਨਵਾਂ ਚੈਨਲ ਬਣਾਇਆ ਸੀ ਇੰਸਟਾਗ੍ਰਾਮ 'ਤੇ। ਪਹਿਲਾਂ ਮੈਂ ਕਦੇ ਵੀ ਇੰਸਟਾਗ੍ਰਾਮ ਜਿਹੜਾ ਹੈਗਾ ਇਸਤੇਮਾਲ ਨਹੀਂ ਕੀਤਾ, ਕਿਉਂਕਿ ਮੈਂ ਫੇਸਬੁੱਕ ਹੀ ਇਸਤੇਮਾਲ ਕਰਦੀ ਹਾਂ, ਉਹ ਵੀ ਬਹੁਤ ਘੱਟ ਅਤੇ ਜ਼ਿਆਦਾ ਨਹੀਂ। ਅਤੇ ਇੰਸਟਾਗ੍ਰਾਮ 'ਤੇ ਜਿਹੜਾ ਆਪਣਾ ਚੈਨਲ ਦਾ ਨਾਮ ਹੈ ਉਹ ਹੈਗਾ ਹਰਪ੍ਰੀਤ ਗਰੇਵਾਲ ਦੇ ਨਾਮ 'ਤੇ, ਅਤੇ ਜਿਹੜਾ ਲੋਗੋ ਆ ਉਹ Sangrur family channel ਦਾ ਹੀ ਆ। ਜਿਹੜਾ ਆਪਣੇ YouTube channel ਦੇ ਉੱਤੇ ਲੋਗੋ ਆ, ਉਹੀ ਲੋਗੋ ਇੰਸਟਾਗ੍ਰਾਮ ਦੇ ਜਿਹੜਾ ਹੈਗਾ ਆਪਣਾ ਚੈਨਲ ਉਹਦੇ ਉੱਤੇ ਆ। ਤਾਂ ਪਲੀਜ਼ ਉਹਨੂੰ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਕਈ ਵਾਰੀ ਇਹ ਹੁੰਦਾ ਵੀ ਕੋਈ ਅਗਰ ਪ੍ਰੋਬਲਮ ਆ ਜਾਏ ਤਾਂ ਆਪਾਂ ਉਹ 'ਤੇ ਅਪਡੇਟਸ ਵੀ ਦੇ ਸਕਦੇ ਹਾਂ। ਬਾਕੀ ਤੁਹਾਡੇ ਨਾਲ ਹੈ ਨਾ ਵੀ ਕੰਟੈਕਟ ਵੀ ਉਹ 'ਤੇ ਮਤਲਬ ਹੋ ਸਕਦਾ ਆਪਣਾ, ਕਿਉਂਕਿ ਉਹ 'ਤੇ ਵੀ ਆਪਾਂ ਕੋਈ ਨਾ ਕੋਈ ਮੈਸੇਜ ਛੱਡ ਸਕਦੇ ਹਾਂ। ਬਾਕੀ ਉਹਨੂੰ ਫੋਲੋ ਜ਼ਰੂਰ ਕਰ ਲਿਓ ਜੀ। ਮੈਂ ਪਹਿਲਾਂ ਤਾਂ ਕਦੇ ਨਹੀਂ ਇਸਤੇਮਾਲ ਕੀਤਾ ਸੀ, ਮੈਨੂੰ ਹੋ ਗਏ ਥੋੜ੍ਹੇ ਜਿਹੇ ਦਿਨ ਹੀ ਇਹ ਹੋਇਆ ਜੀ, ਦੋ ਹੀ ਆਪਾਂ ਉਹ 'ਤੇ ਰੀਲਸ ਪਾਈਆਂ, ਜ਼ਿਆਦਾ ਵੀ ਨਹੀਂ ਪਾਈਆਂ। ਸੋ ਪਲੀਜ਼ ਉਹਨੂੰ ਫੋਲੋ ਜ਼ਰੂਰ ਕਰ ਲਿਓ, ਹਰਪ੍ਰੀਤ ਗਰੇਵਾਲ ਦੇ ਨਾਮ 'ਤੇ ਆ। ਬਾਕੀ ਜਿਹੜਾ ਲੋਗੋ ਆ YouTube ਜਿਹੜਾ ਚੈਨਲ ਦਾ ਹੈਗਾ Sangrur family channel, ਉਹਦਾ ਹੀ ਆ, ਅਤੇ ਉਹਨੂੰ ਫੋਲੋ ਜ਼ਰੂਰ ਕਰ ਲਿਓ ਜੀ। ਚਲੋ ਹੁਣ ਆਪਾਂ ਚੱਲੇ ਸੀ ਜੀ ਖੇਤ। ਖੇਤ ਇਹਨਾਂ ਨੇ ਪੱਠੇ ਵੱਢਣੇ ਆ ਮੇਰੇ ਹਸਬੈਂਡ ਨੇ ਅਤੇ ਅਰਮਾਨ ਨੇ, ਅਤੇ ਮੈਂ ਕਿਹਾ ਵੀ ਚਲੋ ਮੈਂ ਵੀ ਗੇੜਾ ਦੇ ਆਉਂਦੀ ਹਾਂ ਨਾਲ ਹੀ, ਕਿਉਂਕਿ ਘਰੇ ਬੈਠੇ ਬੈਠੇ ਬੋਰ ਹੋ ਜਾਂਦੇ ਆ ਕਈ ਵਾਰੀ, ਅਤੇ ਫਿਰ ਐਂ ਜਿਹੇ ਹੁੰਦਾ ਵੀ ਥੋੜ੍ਹਾ ਦਿਮਾਗ ਜਿਹਾ ਫਰੈਸ਼ ਹੋ ਜਾਊਗਾ ਵੀ ਚੱਲ ਪਿੱਛੇ ਜਾਈਏ, ਗੇੜਾ ਲਗਾਈਏ, ਨਾਲੇ ਸੈਰ ਹੋ ਜਾਊਗੀ, ਨਾਲੇ ਖੇਤ ਦੇਖ ਆਵਾਂਗੇ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਚਲੋ ਜੀ, ਚਲੋ ਜੀ ਆਪਾਂ ਚੱਲੇ ਮੋਟਰਸਾਈਕਲ 'ਤੇ ਬਹਿ ਕੇ। ਅਰਮਾਨ ਤੁਰ ਕੇ ਆ ਰਿਹਾ ਵਿਚਾਰਾ। ਆ ਜੀ ਖੇਤ ਨੇ, ਇਹ ਤੁਹਾਨੂੰ ਦਿਖਾਏ ਹੋਏ ਸੀ ਜੇ ਨਵੇਂ ਜਿਹੜੇ ਵਿਊਜ਼ ਨੇ ਜੀ, ਉਹ ਪਹਿਲਾਂ ਖੇਤਾਂ ਵਾਲੀ ਵੀਡੀਓ ਸ਼ੇਅਰ ਕਰੀ ਹੋਈ ਆ, ਉਹ 'ਚ ਵੀ ਦੇਖ ਸਕਦੇ ਹੋ ਤੁਸੀਂ। ਆਪਣੇ ਘਰ ਦੇ ਪਿੱਛੇ ਹੈ ਜੀ। ਆਹ ਸਾਡੀ ਚਾਚਾ ਜੀ ਦੀ ਮੋਟਰ ਹੈ ਜੀ, ਪਿਛਲੀ ਵਾਰ ਵੀ ਦੱਸਿਆ ਸੀ ਮੈਂ ਵੀਡੀਓ ਦੇ ਵਿੱਚ। ਆਹ ਆਪਣੀ ਹੈ ਜੀ, ਆਹ ਵਾਲੀ। ਇੱਧਰ ਨੂੰ ਜੀ ਚੱਲਦੇ ਹਾਂ ਆਪਾਂ, ਦੇਖਦੇ ਹਾਂ ਕੁਛ ਖਾਣ ਪੀਣ ਨੂੰ ਅਗਰ ਮਿਲ ਜੇ। ਕਈ ਵਾਰੀ ਫਰੂਟ ਫਰਾਟ ਵੀ ਲੱਗਿਆ ਹੁੰਦਾ ਜੀ, ਜਾਂ ਕਈ ਵਾਰੀ ਕੋਈ ਸਬਜ਼ੀ ਸੁਬਜ਼ੀ ਹੁੰਦੀ ਖਾਣ ਵਾਲੀ।
ਆਹ ਜਮੀ ਆ ਜੀ ਆਪਣੀ, ਇੱਥੇ ਵਾਢਾ ਲੱਗਿਆ ਹੋਇਆ ਵੈਸੇ ਤਾਂ ਵਾਢਾ, ਤੇ ਇੱਥੋਂ ਵੱਢ ਕੇ ਹਰਾ ਇਹ ਮਤਲਬ ਕਿ ਜਦੋਂ ਸਾਰਾ ਖਾਲੀ ਹੋ ਗਿਆ ਫਿਰ ਇੱਥੇ ਇਹ ਕਹਿੰਦੇ ਮੱਕ ਬੀਜਣਾ। ਦੇਖੋ ਜੀ ਕਾਫੀ ਵੱਡੀ ਹੋ ਗਈ ਆ ਜਮੀ। ਪਹਿਲਾਂ ਤਾਂ ਜੀ ਅਰਮਾਨ ਵੀ ਲੈ ਆਂਦਾ ਸੀ ਇਕੱਲਾ ਵੱਢ ਕੇ, ਹੁਣ ਥੋੜਾ ਜਿਹਾ ਤਾਂ ਨਹੀਂ ਵੱਢਣ ਦਿੰਦੇ। ਇੱਧਰ ਜਿਹੜਾ ਤੁਸੀਂ ਉਹ ਕੁੱਪ ਦੇਖਦੇ ਉੱਥੋਂ ਰਾਹ ਜਾਂਦਾ ਉਸ ਪੈਦਿਆਂ ਦੇ ਕੋਲੋਂ, ਇਹ ਦੂਸਰੇ ਪਿੰਡਾਂ ਨੂੰ ਜਾਂਦਾ ਜੀ। ਉਹ ਸਾਹਮਣੇ ਉਸ ਜਗ੍ਹਾ ਤੇ ਨਾ ਉੱਥੇ ਜੇ ਹੱਡਾ ਰੋੜੀ ਉੱਥੇ ਜੇ ਫਿਰ ਉਹ ਕੁੱਤੇ ਕਈ ਵਾਰੀ ਇੱਧਰ ਨੂੰ ਆਉਂਦੇ ਨੇ, ਤੇ ਤੁਹਾਨੂੰ ਪਤਾ ਵੀ ਕੁੱਤਿਆਂ ਨੇ ਕਈ ਜਗ੍ਹਾ ਕਈ ਵੀ ਹਾਦਸੇ ਹੋਏ ਨੇ। ਫਿਰ ਇਹ ਜਮੀ ਵੱਡੀ ਹੈ ਤੇ ਆਪਣਾ ਘਰ ਇੱਥੋਂ ਦਿਖਦਾ ਉਹ ਰਿਹਾ ਜੀ ਘਰ ਆ ਵਾਲਾ, ਤੇ ਤਾਂ ਕਰਕੇ ਫਿਰ ਵੀ ਮੈਂ ਉਹਨੂੰ ਇਕੱਲੇ ਨੂੰ ਭੇਜਦੀ ਨਹੀਂ, ਕਿਉਂਕਿ ਅੱਗੇ ਤਾਂ ਮੈਨੂੰ ਇੱਥੋਂ ਥੱਲੇ ਬੈਠਾ ਦਿਖ ਜਾਂਦਾ ਸੀ ਵੱਢਦਾ ਵਗੈਰਾ, ਤੇ ਹੁਣ ਦਿਖਦਾ ਨਹੀਂ ਹੈਗਾ, ਇਸ ਕਰਕੇ ਫਿਰ ਮੈਂ ਉਹਨੂੰ ਇਕੱਲੇ ਨੂੰ ਨਹੀਂ ਭੇਜਦੀ। ਇਹਦੇ ਡੈਡੀ ਅੱਜ ਥੋੜ੍ਹਾ ਛੇਤੀ ਆ ਗਏ ਸੀ ਸਕੂਲ ਤੋਂ, ਫਿਰ ਇਹ ਕਹਿੰਦੇ ਚੱਲ ਮੈਂ ਚੱਲਦਾ ਨਾਲ, ਮੈਂ ਕਿਹਾ ਚਲੋ ਫਿਰ ਮੈਂ ਵੀ ਗੇੜਾ ਦੇ ਆਉਂਦੀ। ਫਿਰ ਜੀ ਆਹ ਆਪਣੀ ਬਰਸੀਨ ਹੈ ਜੀ, ਇੱਧਰ ਬਰਸੀਨ ਨੂੰ ਪਹਿਲਾਂ ਵਾਢਾ ਲਾਇਆ ਹੋਇਆ, ਤੇ ਜਿਹੜਾ ਇੱਧਰ ਵਾਲਾ ਇਹ ਵੀ ਹੁਣ ਥੋੜ੍ਹਾ ਜਿਹਾ ਬਰਸੀਨ ਲੈ ਜਾਂਦੇ ਆ, ਥੋੜ੍ਹੀ ਜਮੀ ਲੈ ਜਾਂਦੇ ਆ। ਜਮੀ ਨਹੀਂ ਪੱਕਣ ਲੱਗ ਗਈ, ਤਾਂ ਕਰਕੇ ਫਿਰ ਇਹ ਜਮੀ ਲੈ ਜਾਂਦੇ ਨੇ। ਡੈਡੀ ਵੱਢ ਰਿਹਾ ਜੀ ਹਰਾ ਹਰਮਾਨ ਦੇ, ਇਹ ਦਾਤ ਲੈ ਕੇ ਫਿਰ ਰਿਹਾ। ਇਹ ਕਹਿੰਦਾ ਮੈਂ ਦਾਤ ਨਾਲ ਹਰਾ ਵੱਢਣਾ, ਇਹਦੇ ਡੈਡੀ ਕਹਿੰਦੇ ਨਹੀਂ ਵੱਢਣਾ, ਕਿਉਂਕਿ ਵੀ ਹਲੇ ਇਹਨੂੰ ਦਾਤ ਪੂਰਾ ਚਲਾਉਣਾ ਨਹੀਂ ਆਉਂਦਾ, ਤੇ ਇਹਨੂੰ ਐਂ ਵੀ ਮੈਂ ਵੱਢਣਾ ਸਿੱਖਾਂ ਇਹਦੇ ਨਾਲ। ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ ਵੀਡੀਓ ਕਿੱਦਾਂ ਦੀ ਲੱਗੀ। ਵੈਸੇ ਆਪਾਂ ਜਿਹੜੀ ਅੱਗੇ ਖੇਤ ਦਾ ਵੈਸੇ ਰਿਵਿਊ ਦਿੱਤਾ ਸੀ ਥੋੜ੍ਹਾ ਜਿਹਾ, ਵੀ ਜਿਹਨੇ ਵਿਊ ਵੀ ਦਿਖਾਇਆ ਸੀ ਤੁਹਾਨੂੰ, ਆਪਾਂ ਪਹੀ ਤੋਂ ਹੀ ਵਾਪਸ ਚਲੇ ਗਏ ਸੀ ਉਦੋਂ। ਤੇ ਇਸ ਵਾਰੀ ਆਪਾਂ ਮੈਂ ਕਿਹਾ ਵੀ ਚਲੋ ਹਰਾ ਵੱਢਣ ਆਉਣਗੇ ਵੀ ਆਪਾਂ ਨਾਲ ਹੀ ਚੱਲਦੇ ਹਾਂ, ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰ ਲਾਂਗੇ। ਅਰਮਾਨ ਲੱਗਿਆ ਹੈ ਜੀ ਹਰਾ ਵੱਢਣ, ਚਲੋ ਆਪਾਂ ਚੱਲ ਕੇ ਦੇਖਦੇ ਹਾਂ ਵੀ ਕਿਵੇਂ ਚਲਾਉਂਦਾ ਦਾਤ। ਅਰਮਾਨ ਤਾਂ ਸਾਰੇ ਖਰਾਬ ਕਰ ਆ ਕੀ ਕਰੀ।
ਚੱਲ ਕੋਈ ਨਾ, ਸਿੱਖ ਜਾਏਗਾ ਹੌਲੀ ਹੌਲੀ, ਕੋਸ਼ਿਸ਼ ਕਰ। ਤੂੰ ਬਸ ਪੈਰ ਨਾ ਵਢਾ ਲਈ ਆਪਣਾ। ਉਹ ਸਹੀ ਕਹਿੰਦੇ ਨੇ ਜੀ ਵੀ ਇਹਨੂੰ ਨਹੀਂ ਆਉਂਦਾ। ਆ ਮਾੜਾ ਜਿਹਾ ਦੱਸਿਓ ਕਿਵੇਂ ਚਲਾਉਣਾ। ਰੁਕ ਜਾ ਅਰਮਾਨ, ਡੈਡੀ ਦੱਸ ਦੇ। ਤੂੰ ਆਪਣਾ ਪੈਰ ਨਾ ਵਢਾ ਲਈ ਬਾਰ ਬਾਰ ਕੇ।
ਨਹੀਂ, ਲੋਕ ਹੀ ਦੱਸ ਦੇਣਗੇ ਵੀ ਕਿਵੇਂ ਚਲਾਉਣਾ।
ਦੇਖੋ ਜੀ, ਕਹਿੰਦਾ ਮੈਂ ਸਿੱਖਣਾ ਹੀ ਸਿੱਖਣਾ ਵੀ ਮੈਂ ਹਰਾ ਵੱਢਿਆ ਕਰੂੰ ਇਹਦੇ ਨਾਲ।
ਲੈ ਫੜ, ਲੈ। ਐਂ ਫੜਨਾ ਹੁੰਦਾ ਹੈ। ਹਾਂ, ਕੁੰਡਾ ਪਿਆ ਜਮਾ।
ਆਹੋ, ਤੂੰ ਤਾਂ ਫਿਰ ਜ਼ਿਆਦਾ ਦੂਰ ਲੈ ਕੇ ਜਾਣਾ ਅਰਮਾਨ, ਆ ਨਜ਼ਦੀਕ ਤੋਂ ਮੋੜਨਾ ਹੁੰਦਾ। ਚੱਲ ਹੁਣ ਤੂੰ ਚਲਾ ਕੇ ਦੇਖ।
ਹੋਰ ਉੱਚਾ ਪੁੱਤ, ਉਹ ਹੋਰ ਉੱਚਾ, ਨੀਵਾਂ ਥੋੜਾ ਜਿਹਾ।
ਚਲੋ ਕੋਈ ਨਾ, ਸਿੱਖ ਜੂ, ਹੌਲੀ ਹੌਲੀ ਸਿੱਖ ਜੂ। ਇੰਨਾ ਦੂਰ ਨਾ ਲੈ ਕੇ ਜਾ ਹੱਥ ਨੂੰ। ਇਹ ਖਿੰਡਦਾ ਹੀ ਹੁੰਦਾ ਇਹ ਹਰਾ।
ਹੋਰ ਉੱਚਾ ਉੱਚਾ, ਹੋਰ ਉੱਚਾ ਥੋੜਾ ਜਿਹਾ। ਓਏ ਥੋੜਾ ਜਿਹਾ ਹੋਰ ਨੀਵਾਂ ਥੋੜਾ ਜਿਹਾ ਪੁੱਤ, ਹੋਰ ਉੱਚਾ ਕਰ। ਕਰ ਲੈ ਟੂਸੇ ਟੂਸੇ ਤੋੜ ਲੈ ਇਹਦੇ ਨਾਲ। ਆਪਾਂ ਕਿਹੜਾ ਮੁੜ ਕੇ ਵੱਢਣੇ ਨੇ।
ਤੂੰ ਮਰਵਾਨ ਵਾਲੀ ਅਰਮਾਨ ਬਸ ਆਪਣੇ। ਅਰਮਾਨ ਨੂੰ ਹਲੇ ਨਾ ਚਲਾਉਣਾ ਨਹੀਂ ਆਉਂਦਾ। ਅਸੀਂ ਸਿੱਖ ਤਾਂ ਸਕਦਾ ਜੀ, ਬਸ ਡਰ, ਅਸੀਂ ਡਰਦੇ ਥੋੜਾ ਘੱਟ ਚਲਾਉਣ ਦਿੰਦੇ ਆ ਵੀ ਕਈ ਵਾਰੀ ਪਤਾ ਨਹੀਂ ਹੁੰਦਾ ਪੈਰ ਤੇ ਲੱਗ ਜੇ ਤੇ ਵੀ ਫਿਰ ਇਹਦਾ ਪੱਕ ਵੀ ਜਾਂਦਾ ਲੋਹਾ ਵੱਜੇ ਜੇ ਛੇਤੀ ਹਨਾ।
ਆ ਗਾ ਪਾ ਦੇ। ਇਹ ਤਾਂ ਆਪਦੇ ਆਪ ਚੱਲਦਾ ਹੁੰਦਾ। ਹੁਣ ਰਾਤ ਬੜਾ ਹੁੰਦਾ।
ਤੇ ਹੁਣ ਅਰਮਾਨ ਚੱਲਿਆ ਜੀ ਹਰਾ
ਪਾਣੀ ਪਾਈਏ ਨੂੰ।
ਇਕੱਠਾ ਕਰਕੇ ਪਾਉਣ। ਅਰਮਾਨ ਪਹਿਲਾਂ ਆਹ ਵਾਲਾ ਪਾ ਲਾ। ਬਗਲਾ ਫੜ ਰਿਹਾ। ਇਹ ਬਗਲਾ ਫੜਨ ਗਿਆ ਜੀ।
ਰੇੜੇ ਤੇ ਫਿਰ ਉੱਥੇ ਗੇਟ ਗੇਟ ਖੁੱਲੇ ਨੇ ਦੋਹੇ।
ਦੋਵੇਂ ਖੁੱਲੇ ਨੇ, ਨਾਲ ਭੱਗ ਜਿਓ।
ਤੇ ਫਿਰ ਖਾਊ ਕੌਣ ਅੰਦਰ?
ਉਹ ਆਪੀ ਛੱਡ ਦੂ, ਉਹਦੇ ਚਕਾ ਦੀ ਜਾ ਕੇ।
ਆ ਤਿੰਨ ਤਿੰਨ ਜੋਗਾ ਭਰ ਲੈ।
ਹੈਂ?
3 ਦਿਨ ਜੋਗਾ, 3 ਦਿਨ, ਤਿੰਨ ਡੰਗ ਹੁੰਦੇ ਨੇ ਤਿੰਨ।
ਅੱਜ ਤੋਂ ਭਰੀ। ਓਏ, ਇੱਥੇ ਭਰਨੀ ਹੈ। ਤੇ ਪਰਲਾ ਨਾ ਪਾਈ, ਪਰਲਾ ਉੱਧਰ ਹੀ ਪਾਈ। ਖੋਲ ਆ ਦੇ ਇਹਨੂੰ। ਖੋਲਦਾ ਨਹੀਂ ਇਹ। ਲੈ ਖੋਲਦਾ ਇਹ ਬੰਦ।
ਇਹ ਜੀ ਹਰਾ ਹੁਣ ਇਹਦੇ ਇਹਨਾਂ ਦੇ ਰੇਹੜੀ ਤੇ ਰੱਖ ਦੇਣਗੇ,
ਦੂਜਾ ਤੇਰਾ ਭਾਈ ਆਊ।
ਉੱਥੇ ਉਤਾਰ ਲੈਣਗੇ, ਕਿਉਂਕਿ ਫਿਰ ਉਹ ਰੇਹੜੀ ਤੇ ਕਾਫੀ
ਚੱਲ।
ਹੌਲੀ ਹੌਲੀ ਬਣਾਵਾਂਗੇ। ਦੂਸਰੀ ਜਿਹੜੀ ਸਕੂਟਰ ਦੇ ਮਗਰ ਹੁੰਦੀ ਆ ਉਹ ਬਣਾਵਾਂਗੇ ਆਪਾਂ। 7-8 ਹਜ਼ਾਰ ਦੀ ਪੁਰਾਣੀ ਮਿਲ ਜਾਂਦੀ ਆ ਉਹ।
ਹੋਰ ਰੱਖਣੇ ਰਾਹ ਵੀ।
ਆਹੋ, ਉਹ ਉਦੋਂ ਖੜਾ ਰਿਹਾ। ਇਕੱਠਾ ਕਰ ਲੈ।
ਬਹੁਤ ਆ ਗਿਆ।
ਲਓ ਜੀ, ਇਹ ਚੱਲੇ ਹੁਣ ਘਰੇ ਹਰਾ ਰੱਖਣ ਜਾ ਰਹੇ ਨੇ ਤੇ ਇਹ ਮੋਟਰਸਾਈਕਲ ਤੇ ਜਾਣਗੇ।
ਆ ਗੂਜੇ ਦਾ ਹੀ ਹੈ।
ਉਧਰੋਂ ਪੱਲੀਆਂ ਖਾਲੀ ਕਰਕੇ ਲੈ ਕੇ ਆਉਣੀਆਂ ਇਹਨਾਂ ਨੇ, ਇਹ ਪੱਲੀਆਂ ਖਾਲੀ ਕਰਕੇ ਲਿਆਉਣਗੇ ਤੇ ਅਰਮਾਨ ਉਨੀ ਦੇਰ ਇੱਥੇ ਹਰਾ ਵੱਢ ਲੂਗਾ। ਚੱਲ ਅਰਮਾਨ ਆ ਜਾ, ਦਾਤੀ ਨਹੀਂ ਵੱਢਣਾ ਹੋ ਨਾ ਹਰਾ। ਅਰਮਾਨ ਹੁਣ ਵੱਢ ਰਿਹਾ ਜੀ ਹਰਾ ਤੇ ਉਹਦੇ ਡੈਡੀ ਚਲੇ ਗਏ ਨੇ ਘਰੇ ਹਰਾ ਰੱਖਣ, ਕਿਉਂਕਿ ਫਿਰ ਜਿਹੜੀ ਆ ਰੇਹੜੀ ਖੜੀ ਮੂਹਰੇ ਜੀ ਤੇ ਇੱਕ ਡੇਢ ਕੁ ਪਾਂਡੀ ਮਸਾਂ ਟਿਕਦੀ ਆ। ਇਹ ਤਾਂ ਜੀ ਹੁਣ ਤਾਂ ਲੈਤੀ ਸੀ ਕਿਉਂਕਿ ਇੱਕ ਤਾਂ ਵੀ ਕਈ ਵਾਰੀ ਲੋੜ ਪੈ ਜਾਂਦੀ ਆ, ਦੂਸਰਾ ਵੀ ਜਦੋਂ ਫਿਰ ਕਈ ਵਾਰੀ ਨਹੀਂ ਇਹ ਰੇੜਾ ਹੁੰਦਾ ਤਾਂ ਫਿਰ ਸਿਰ ਤੇ ਚੱਕਣਾ ਔਖਾ ਹੋ ਜਾਂਦਾ।
ਬਾਕੀ ਮੋਟਰਸਾਈਕਲ ਵੀ ਫਿਰ ਜੇ ਉਹ 'ਤੇ ਰੱਖਦੇ ਨੇ, ਉਹ ਵੀ ਫਿਰ ਤੁਹਾਨੂੰ ਪਤਾ ਵੀ ਚੀਜ਼ ਫੁੱਟਦੀ ਆ। ਤੇ ਬਾਕੀ ਆਪਣੇ ਸਕੂਟਰ ਖੜਾ ਜੀ, ਆਪਾਂ ਦੇਖਾਂਗੇ। ਮਿਲਦੀ ਤਾਂ ਸੀਗੀ ਇੱਕ ਰੇਹੜੀ ਸਕੂਟਰ ਦੇ ਪਿੱਛੇ ਪਾਉਣ ਵਾਲੀ, ਤੇ ਪਹਿਲਾਂ ਤਾਂ ਕਹਿੰਦੇ ਹੈਗੀ ਆ, ਫਿਰ ਉਹ ਕਹਿੰਦੇ ਵਿਕ ਗਈ ਆ, ਵੀ ਆਪਾਂ ਪੁਰਾਣੀ ਵੇਖ ਰਹੇ ਹਾਂ ਵੀ ਪੁਰਾਣੀ ਜੀ ਮਿਲ ਜੇ।
ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਬਾਕੀ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ ਵੀਡੀਓ ਕਿੱਦਾਂ ਦੀ ਲੱਗੀ। ਤੇ ਮਿਲਦੇ ਹਾਂ ਹੁਣ ਜੀ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਜੀ ਸਤਿ ਸ਼੍ਰੀ ਅਕਾਲ ਜੀ।